ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਕਿਤੇ ਖੁਸ਼ੀ ਕਿਤੇ ਗਮ। ਜਿੱਥੇ ਇੱਕ ਪਾਸੇ ਦੀਵਾਲੀ ਦੀ ਖੁਸ਼ੀ ਦੇ ਵਿੱਚ ਪਟਾਕੇ ਚਲਾਏ ਜਾ ਰਹੇ ਸੀ, ਉੱਥੇ ਦੂਜੇ ਪਾਸੇ ਬਠਿੰਡਾ ਦੇ ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਇੱਕ ਫਰਨੀਚਰ ਦੇ ਗੋਦਾਮ ਦੇ ਵਿੱਚ ਅੱਗ ਲੱਗਣ ਦੇ ਕਰਕੇ ਲੱਖਾਂ ਰੁਪਏ ਦਾ ਫਰਨੀਚਰ ਮੱਚ ਕੇ ਹੋਇਆ ਸਵਾਹ। ਜਦੋਂ ਉਹਨਾਂ ਦੇ ਘਰ ਵਾਲਿਆਂ ਨੂੰ ਪਤਾ ਲੱਗਿਆ ਤੇ ਉਹਨਾਂ ਦਾ ਸਦਮਾ ਬਹੁਤ ਪਹੁੰਚਿਆ ਤੇ ਮੁਹੱਲੇ ਵਾਲਿਆਂ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਸਹਿਯੋਗ ਦੇ ਨਾਲ ਅੱਗ ਦੇ ਉੱਤੇ ਪਾਇਆ ਗਿਆ ਕਾਬੂ। ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਮੌਕੇ ਦੀਆਂ ਅਤੇ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਸਾਹਮਣੇ ਖੜੇ ਸੀਗੇ, ਦੋ ਪਟਾਕੇ ਚੱਲ ਰਹੇ ਸੀ, ਪਟਾਕਿਆਂ ਤੋਂ ਕੋਈ ਚੰਗਾਰੀ ਡਿੱਗੀ ਹੈ। ਉੱਤੇ ਨਾ ਫੋਮ ਪਈ ਸੀ ਉਰਲੇ ਪਾਸੇ, ਫੋਮ ਤੋਂ ਅੱਗ ਪਹਿਲੇ ਪੋਰਸ਼ਨ ਚ ਵੱਧ ਗਈ, ਪਹਿਲੇ ਪੋਰਸ਼ਨ ਤੋਂ ਸੈਕੰਡ ਪੋਰਸ਼ਨ ਦੇ ਅੰਦਰ ਲੱਕੜ ਬਹੁਤ ਸੀ, ਕੈਮੀਕਲ ਬਹੁਤ ਸੀਗਾ ਤੇ ਉਹਦੇ ਤੋਂ ਅੱਗ ਕੰਟਰੋਲ ਨਹੀਂ ਹੋਇਆ ਪਾਇਆ। ਜਿੰਨਾ ਕਿ ਸਾਈਡ ਤੇ ਬਾਹਰ ਸਿੱਟਿਆ ਗਿਆ ਮਟੀਰੀਅਲ ਤਾਂ ਸਿੱਟਿਆ ਗਿਆ, ਨਹੀਂ ਤਾਂ ਅੱਗ ਬਾਕੀ ਫਾਇਰ ਬ੍ਰਿਗੇਡ ਨੇ ਆ ਕੇ ਕਾਬੂ ਪਾਇਆ ਤੇ ਪੁਲਿਸ ਪ੍ਰਸ਼ਾਸਨ ਆ ਗਿਆ ਸੀ ਤੇ ਕੁਛ ਅੰਦਰ ਗੱਡੀ ਵੀ ਖੜੀ ਸੀ, ਉਹ ਜਿਹਨੂੰ ਅੱਗ ਲੱਗ ਸਕਦੀ ਸੀ, ਉਹ ਅਸੀਂ ਸ਼ੀਸ਼ਾ ਭੰਨ ਕੇ ਬਾਹਰ ਕੱਢੀ। ਨਾਲ ਦੇ ਮੁੰਡੇ ਸੀਗੇ ਮਹੱਲੇ ਦੇ, ਬਹੁਤ ਸਾਥ ਦਿੱਤਾ ਜੀ। ਬਾਅਦ ਚ ਪ੍ਰਸ਼ਾਸਨ ਸਾਰਾ ਮੌਕੇ ਤੇ ਪਹੁੰਚ ਗਿਆ ਸੀ।
ਫਾਇਰ ਬ੍ਰਿਗੇਡ ਪਹੁੰਚ ਗਈ ਸੀ?
ਹਾਂਜੀ, ਮੌਕੇ ਤੇ ਆ ਗਈਆਂ ਸੀ।
ਕਿੰਨੀਆਂ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ?
ਜਿੱਥੋਂ ਤੱਕ ਮੈਂ ਦੇਖੀਆਂ, ਚਾਰ ਗੱਡੀਆਂ ਤਾਂ ਮੈਂ ਦੇਖੀਆਂ ਜੀ। ਪੁਲਿਸ ਏਡੀਸੀ ਸਾਹਿਬ ਵੀ ਆਏ ਸੀ, ਮੇਅਰ ਸਾਹਿਬ ਵੀ ਆਏ ਸੀ ਤੇ ਮੌਕੇ ਤੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਵੀ ਆ ਗਏ ਸੀਗੇ।
ਅੱਛਾ, ਏਰੀਆ ਕਿਹੜਾ ਸੀਗਾ?
ਏਰੀਆ ਊਧਮ ਸਿੰਘ ਨਗਰ, 17 ਨੰਬਰ ਗਲੀ, ਲਗੁੜਨ ਦੀ ਫੈਕਟਰੀ ਹੈ ਜੀ।
ਅੱਛਾ।
ਕਿਹਨਾਂ ਦੇ ਹੈ ਜੀ ਇਹ?
ਇਹ ਮੋਹਿਤ ਬਾਬੂ ਹੈ ਜੀ। ਹਾਂਜੀ।
ਨਹੀਂ, ਪਹਿਲਾਂ ਵੀ ਇੱਥੇ ਪਤਾ ਲੱਗਿਆ, ਪਹਿਲਾਂ ਵੀ ਇੱਥੇ ਅੱਗ ਵਗੈਰਾ?
ਪਹਿਲਾਂ ਤਾਂ ਕੋਈ ਟਰਾਂਸਫਾਰਮ ਤੋਂ ਫਾਲਟ ਕਰਕੇ ਅੱਗ ਲੱਗੀ ਸੀ। ਅੱਜ ਤਾਂ, ਹਾਂ, ਹਾਂਜੀ, ਪਹਿਲਾਂ ਵੀ ਇੱਥੇ ਸੀਗੀ, ਤਾਂ ਉਹ ਪਰਲੀ ਸਾਈਡ ਤੇ ਸੀਗੀ ਥੋੜੀ ਜੀ। ਅੱਜ ਤਾਂ ਪਟਾਕਿਆਂ ਕਰਕੇ ਅੱਗ ਪਈ।
ਕਿੰਨਾ ਕੁ ਨੁਕਸਾਨ ਹੋਇਆ?
40-50 ਲੱਖ ਦਾ, 50 ਕੁ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਫਰਨੀਚਰ ਕਾਫੀ ਪਿਆ।
ਹਾਂਜੀ।
ਕੀ ਮਿਲੀ ਸੀ ਤੁਹਾਨੂੰ?
ਸੂਚਨਾ ਸਾਨੂੰ ਇਹੀ ਮਿਲੀ ਸੀ ਕਿ ਫਰਨੀਚਰ ਦਾ ਗੋਡਾਊਨ ਹੈ, ਉੱਥੇ ਮਤਲਬ ਅੱਗ ਲੱਗੀ ਹੈ।
ਸਰ, ਇਹ ਰਿਹਾਇਸ਼ੀ ਇਲਾਕੇ 'ਚ ਬਣਿਆ, ਪਹਿਲਾਂ ਵੀ ਇੱਥੇ ਅੱਗਾਂ ਲੱਗ ਚੁੱਕੀਆਂ ਨੇ, ਫਿਰ ਇਹ ਜਿਹੇ ਗੋਦਾਮ ਲਗਾਤਾਰ ਬਣਦੇ ਜਾ ਰਹੇ ਨੇ, ਵਿਭਾਗ ਕੀ ਕਾਰਵਾਈ ਨਹੀਂ ਕਰਦਾ ਇਹਨਾਂ ਤੇ?
ਇਹ ਅਸੀਂ ਇਹਨਾਂ ਨੂੰ ਮਤਲਬ ਵੀ ਸਾਰੇ ਇੱਥੇ ਚੈੱਕ ਕਰਾਂਗੇ ਤੇ ਦੀਵਾਲੀ ਤੋਂ ਬਾਅਦ ਮਤਲਬ ਚੈੱਕ ਕਰਾਂਗੇ, ਜਿਹੜੇ ਮਤਲਬ ਵੀ ਹੈ ਇਹਨਾਂ ਨੂੰ ਨੋਟਿਸ ਦੇ ਕੇ ਇਹਨਾਂ ਦੇ ਜ਼ਿਆਦਾ ਪੁਖਤਾ ਪ੍ਰਬੰਧ ਕਰਾਵਾਂਗੇ ਤੇ ਇਹਨਾਂ ਦੇ ਫਾਇਰ ਸੇਫਟੀ ਦੇ ਪ੍ਰਬੰਧ ਕਰਵਾ ਕੇ ਇਹਨਾਂ ਨੂੰ ਮਤਲਬ ਫਿਰ
ਕੋਈ ਆਈਡੀਆ ਨਹੀਂ ਹੈਗਾ ਜੀ।
ਅਜੇ ਕੋਈ
ਕੋਈ ਆਈਡੀਆ ਨਹੀਂ ਹੈਗਾ, ਕੁਛ ਨਹੀਂ ਪਤਾ ਚੱਲਿਆ, ਨੁਕਸਾਨ ਬਹੁਤ ਆ।
ਬਸ ਜਾਨੀ ਮਾਲ ਤੋਂ ਬਚਤ ਰਹਿ ਗਈ ਜੀ, ਮਾਲ ਦਾ ਨੁਕਸਾਨ ਬਹੁਤ ਹੈ।
ਕੋਈ ਤੇ ਕਿਸ ਤਰ੍ਹਾਂ ਪਤਾ ਲੱਗਿਆ ਜੀ? ਤੁਸੀਂ ਤਾਂ ਘਰੇ ਹੋਗੇ ਜੀ।
ਸਰ, ਅਸੀਂ ਤਾਂ ਘਰ ਸੀਗੇ। ਪੂਰਾ ਫੋਨ ਆਇਆ ਲੇਬਰ ਵਾਲਿਆਂ ਦਾ, ਆਸ ਪੜੋਸ ਵਾਲਿਆਂ ਦਾ। ਬਹੁਤ ਅੱਛੇ ਵਧੀਆ ਬੰਦੇ ਮੁਹੱਲੇ ਵਾਲੇ ਜਿਨ੍ਹਾਂ ਸਾਥ ਦਿੱਤਾ ਸਾਡਾ। ਉਹਨਾਂ ਦਾ ਇੱਕ ਕਾਲ ਆਇਆ, ਅਸੀਂ ਤੁਰੰਤ ਉੱਥੋਂ ਆਏ ਆਪਣਾ ਘਰ ਤੋਂ। ਬਾਕੀ ਫਾਇਰ ਬ੍ਰਿਗੇਡ ਗੱਡੀਆਂ ਵੀ ਨਾਲ ਦੇ ਨਾਲ ਪਹੁੰਚੀਆਂ ਨੇ ਜੀ, ਬਟ ਉਹ ਤੋਂ ਪਹਿਲਾਂ ਨੁਕਸਾਨ ਜ਼ਿਆਦਾ ਹੋ ਚੁੱਕਾ।
ਫਾਇਰ ਬ੍ਰਿਗੇਡ ਪਹੁੰਚ ਗਈ ਸੀ ਟਾਈਮ ਤੇ?
ਹਾਂਜੀ, ਟਾਈਮ ਸੇ ਆ ਗਈ ਸੀ, ਬਟ ਉਹ ਜਿਹੜੀ ਟਾਈਮ ਤਾਂ ਲੱਗਦਾ ਹੀ ਹੈ, ਦੇਖੋ ਕੋਈ ਚੀਜ਼ ਆਉਣ ਲੱਗੇ ਟਾਈਮ ਤਾਂ ਲੱਗਦਾ ਹੀ ਹੈ ਥੋੜਾ ਬਹੁਤ, ਬਟ
ਜੀ ਜੀ
ਕਾਹਦਾ ਗੋਦਾਮ ਸੀ ਤੁਹਾਡਾ ਇਹ?
ਸਰ, ਆਪਣਾ ਫਰਨੀਚਰ ਦਾ ਕੰਮ ਸੀ।
ਫਰਨੀਚਰ ਦਾ।
ਕੋਈ ਕਾਰਨ ਪਤਾ ਲੱਗ ਸਕਿਆ ਜੀ?
ਸਰ, ਅਜੇ ਕੁਝ ਨਹੀਂ ਪਤਾ ਚੱਲ ਸਕਦਾ ਜੀ, ਨਾ ਕੋਈ ਪਤਾ ਜੀ।
ਨੁਕਸਾਨ ਕਿੰਨਾ ਕੁ ਨੁਕਸਾਨ ਹੁੰਦਾ?
ਨੁਕਸਾਨ ਸਰ ਕੋਈ ਆਈਡੀਆ ਨਹੀਂ ਇਹ।